ਛੇਵੇਂ ਪਾਤਸ਼ਾਹ ਦੇ ਘੋੜੇ ਦੀ ਲਗਾਮ ਇੱਕ ਬਿਰਧ ਮਾਤਾ ਨੇ ਪਕੜ ਲਈ, ਲੰਬੀ ਚੌਕੜੀ ਗਾਥਾ ਹੈ, ਸਾਖੀ ਹੈ। ਤੇ ਮਾਤਾ ਪਤਾ ਕੀ ਕਹਿਣ ਲੱਗ ਪਈ ਹੱਥ ਜੋੜ ਕੇ, ਤੂੰ ਪਤਤ ਮੈਂ ਪਤਤ ਪਾਵਨ, ਤੂੰ ਪਤਤ ਮੈਂ ਪਤਤ ਪਾਵਨ। ਹੁਣ ਸਿੱਧਾ ਹੀ ਗਾਲਾਂ ਕੱਢਣ ਵਾਲੀ ਗੱਲ ਹੈ, ਗੁਰੂ ਨੂੰ ਆਖਣਾ ਤੂੰ ਪਾਪੀ ਹੈ, ਕਹੀ ਜਾ ਰਹੀ ਹੈ ਤੂੰ ਪਤਤ ਮੈਂ ਪਤਤ ਪਾਵਨ, ਤੂੰ ਪਤਤ ਮੈਂ ਪਤਤ ਪਾਵਨ, ਮੈਂ ਤੇਰੇ ਪਾਪ ਧੋਣ ਵਾਲੀ। ਸੇਵਾਦਾਰ ਨੇ ਪਕੜ ਲਿਆ, ਪਿੱਛੇ ਖਿੱਚ ਕੇ ਜੋ ਹੈ ਸੁੱਟਿਆ, ਮੂਰਖ ਇਹ ਕੀ ਆਖ ਰਹੀ ਹੈ? ਛੇਵੇਂ ਪਾਤਸ਼ਾਹ ਕਹਿਣ ਲੱਗੇ, ਬੜਾ ਸੋਹਣਾ ਸੰਬੰਧ ਜੁੜਿਆ ਹੋਇਆ ਸੀ, ਇਹ ਤੂੰ ਕੀ ਕੀਤਾ? ਆਣ ਦੇ ਇਸ ਕੋਲ ਮੇਰੇ, ਇਹ ਠੀਕ ਕਹਿ ਰਹੀ ਹੈ ਜੋ ਕੁਛ, ਇਸ ਦੇ ਜੋ ਵਿਚਾਰ ਨੇ ਮੈਂ ਦੇਖ ਲੈਣਾ। ਤੂੰ ਕ੍ਰਿਤ ਦੇਖਦਾ ਪਿਆ, ਅਸੀਂ ਵਿਚਾਰ ਦੇਖਦੇ। ਛੱਡ ਇਸ ਦੀ ਕ੍ਰਿਤ ਨੂੰ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਬਾਣੇ। ਬਾਹਰੋਂ ਗੁਸਤਾਖੀ ਕਰ ਗਏ, ਬਾਹਰੋਂ ਗਲਤ ਬਿਆਨੀ ਹੋ ਗਈ, ਵਿਚਾਰ ਦੇ ਤਲ ਤੇ ਨਹੀਂ ਸੀ, ਸੋਚਣੀ ਦੇ ਤਲ ਤੇ ਨਹੀਂ ਸੀ। ਕਈ ਦਫਾ ਮਨੁੱਖ ਬਾਹਰ ਬੜੀ ਨੇਕੀ ਕਰ ਰਿਹਾ ਹੈ, ਭਲਾਈ ਕਰ ਰਿਹਾ ਹੈ, ਪਰ ਸੋਚਣੀ ਦੇ ਤਲ ਤੇ ਨਹੀਂ ਹੈ, ਵਿਚਾਰ ਦੇ ਤਲ ਤੇ ਨਹੀਂ ਹੈ। ਬਾਹਰ ਤਾਂ ਬਹੁਤ ਭਲਾ ਕਰ ਰਿਹਾ ਹੈ, ਪਰ ਇਹ ਭਲਾਈ ਉਸਦੇ ਵਿਚਾਰਾਂ ਦੇ ਚ ਨਹੀਂ, ਉਸਦੀ ਸੋਚਣੀ ਨਹੀਂ, ਉਸਦੀ ਕੋਈ ਬੁਨਿਆਦ ਨਹੀਂ ਹੈ। ਮੈਂ ਪੜ੍ਹ ਰਿਹਾ ਸੀ, ਕਵੀ ਦਿਨਕਰ ਹੋਏ ਨੇ ਹਿੰਦੁਸਤਾਨ ਵਿੱਚ, ਬੜੀਆਂ ਉਹਨਾਂ ਦੀਆਂ ਕਿਤਾਬਾਂ ਨੇ ਤੇ ਬਹੁਤ ਵੱਡੇ ਪੈਮਾਨੇ 'ਚ ਉਹ ਥਾਂ ਥਾਂ ਤੇ ਦੇਸ਼ ਦੇ ਸਨਮਾਨਿਤ ਹੋਏ। ਦਿਨਕਰ ਸੂਰਜ ਨੂੰ ਕਹਿੰਦੇ ਨੇ, ਉਹਨਾਂ ਦਾ ਤਖੱਲੁਸ ਸੀ। ਹਿੰਦੀ ਦੇ ਕਵੀ ਸਨ ਔਰ ਲੇਖਕ ਬਹੁਤ ਅੱਛੇ। ਉਹਨਾਂ ਨੇ ਇੱਕ ਆਪਣੀ ਆਪ ਬੀਤੀ ਲਿਖੀ ਹੈ। ਭਾਵੇਂ ਉਹ ਜੋੜਦੇ ਤੇ ਆਪਣੇ ਮਿੱਤਰ ਨਾਲ ਨੇ, ਪਰ ਕੁਝ ਸਿਆਣੇ ਕਹਿੰਦੇ ਨਹੀਂ, ਇਹ ਉਹਨਾਂ ਦੀ ਜ਼ਿੰਦਗੀ ਦੀ ਘਟਨਾ ਹੋ ਸਕਦੀ, ਪਰ ਇਹ ਪ੍ਰਮਾਤਮਾ ਜਾਣੇ। ਪਰ ਚੂੰਕਿ ਉਹਨਾਂ ਨੇ ਇੱਕ ਆਪਣੇ ਮਿੱਤਰ ਨਾਲ ਜੋੜੀ ਇਹ ਕਹਾਣੀ ਤੇ ਮਿੱਤਰ ਦਾ ਬਨਾਵਟੀ ਨਾਮ, ਵੀ ਮੇਰੇ ਪੜੋਸ ਵਿੱਚ ਰਹਿਣ ਵਾਲਾ ਮੇਰਾ ਮਿੱਤਰ, ਉਸਨੇ ਕੁਝ ਸੂਦ ਤੇ ਪੈਸੇ ਲਏ ਸਨ ਸਾਹਮਣੇ ਮਾਰਵਾੜੀ ਕੋਲ, ਔਰ ਸਾਰਾ ਪਿੰਡ ਉਸੇ ਦਾ ਹੀ ਕਰਜ਼ਾਈ ਸੀ। ਔਰ ਜਿਸਨੇ ਇੱਕ ਦਫਾ ਕਰਜ਼ਾ ਦੇ ਦਿੱਤਾ, ਜੀਵਨ ਭਰ ਉਸ ਦਾ ਕਰਜ਼ਾ ਚੁੱਕਦਾ ਨਹੀਂ ਸੀ। ਸੂਦ ਦਿੰਦਿਆਂ ਦਿੰਦਿਆਂ ਅਗਲਿਆਂ ਦੇ ਪ੍ਰਾਣ ਨਿਕਲ ਜਾਂਦੇ ਸਨ। ਇਸਨੇ ਵੀ ਲਿਆ, ਕਹਿੰਦਾ ਮੇਰੇ ਮਿੱਤਰ ਨੇ ਵੀ ਲਿਆ। ਤੇ ਦਿਨ ਰਾਤ ਉਸ ਦੇ ਅੰਦਰ ਇਹ ਵਿਚਾਰ ਚੱਲਦਾ ਸੀ, ਇਹਨੂੰ ਜੇ ਕਿਧਰੇ ਮੈਂ ਖਤਮ ਕਰ ਦਿਆਂ ਤੇ ਸਾਰੇ ਪਿੰਡ ਦੀ ਜਾਨ ਛੁੱਟ ਜਾਏ, ਮੇਰਾ ਫੰਦਾ ਵੀ ਛੁੱਟੇ, ਸਾਰੇ ਪਿੰਡ ਦੇ ਲੋਕ ਵੀ ਸੌਖੇ ਹੋ ਜਾਣ। ਸਾਰੇ ਔਖੇ ਨੇ, ਦੁਖੀ ਨੇ। ਠੀਕ ਹੈ, ਵਕਤ ਸਿਰ ਕੰਮ ਤੇ ਦਿੰਦਾ ਹੈ, ਜਿਨ੍ਹਾਂ ਨੂੰ ਲੋੜ ਹੈ ਦੇ ਦਿੰਦਾ ਹੈ, ਫਿਰ ਜੀਵਨ ਭਰ ਖੂਨ ਚੂਸਦਾ ਹੈ, ਛੱਡਦਾ ਨਹੀਂ।
ਇਹ ਰੋਜ਼ ਸੋਚਣ ਲੱਗ ਪਿਆ, ਕਿਉਂ ਨਾ ਇਸ ਨੂੰ ਮਾਰ ਦਈਏ, ਖਤਮ ਕਰ ਦਈਏ। ਹਾਲਾਂਕਿ ਬਾਅਦ ਵਿੱਚ ਘਿਰਣਾ ਵੀ ਪੈਦਾ ਹੋਵੇ ਵੀ ਮੈਂ ਪੜ੍ਹਾ ਲਿਖਾ, ਕਾਨੂੰਨ ਨੂੰ ਸਮਝਣ ਵਾਲਾ, ਮੈਂ ਐਸਾ ਕਿਉਂ ਸੋਚਿਆ? ਪਰ ਇਹ ਵਿਚਾਰ ਚੱਲਦਾ ਸੀ, ਬਾਰ-ਬਾਰ ਚੱਲਦਾ ਸੀ। ਦਿਨਕਰ ਕਹਿੰਦਾ ਇੱਕ ਦਿਨ ਇਸੇ ਹੀ ਵਿਚਾਰਾਂ ਦੇ ਹੱਥੋਂ ਮਜਬੂਰ ਹੋ ਕੇ ਗਿਆ, ਭਾਵੇਂ ਪੈਸੇ ਲੈਣ ਗਿਆ, ਪਰ ਗਲਾ ਘੁੱਟ ਦਿੱਤਾ ਉਸਨੇ, ਉਸਦਾ ਮਾਰ ਦਿੱਤਾ ਉਸਦਾ। ਬਾਅਦ ਵਿੱਚ ਉਸਨੂੰ ਪਸ਼ੇਮਾਨੀ ਹੋਈ, ਐਵੇਂ ਕੀ ਕਰ ਬੈਠਾ। ਤੋ ਮੁਖਤਸਰ ਮੈਂ ਅਰਜ਼ ਕਰਾਂ, ਭਾਵੇਂ ਇਸ ਲਿਖਤ ਦੇ ਉੱਤੇ 100 ਪੰਨੇ ਰੰਗੇ ਨੇ ਕਵੀ ਦਿਨਕਰ ਨੇ, ਵਿਸਥਾਰ ਸਹਿਤ ਲਿਖਿਆ ਇਸ ਕਹਾਣੀ ਨੂੰ, ਮੈਂ ਇੱਕ ਛੋਟਾ ਰੂਪ ਤੁਹਾਡੇ ਸਾਹਮਣੇ ਰੱਖਿਆ। ਰੋਜ਼ ਦੀ ਵਿਚਾਰ, ਹਰ ਵਕਤ ਦੀ ਵਿਚਾਰ ਕਿਸੇ ਵਕਤ ਕਿਰਦਾਰ ਬਣ ਜਾਂਦੀ ਹੈ। ਵਿਚਾਰ ਮਾਨਸਿਕ ਕਰਮ ਹੈ ਔਰ ਇਹ ਮਾਨਸਿਕ ਕਰਮ ਹੀ ਸਰੀਰਕ ਕਰਮ ਬਣ ਜਾਂਦਾ ਹੈ। ਵਿਚਾਰ ਦੇ 'ਚ ਹੀ ਪ੍ਰਮਾਤਮਾ ਦੀ ਵਡਿਆਈਆਂ ਕੋਈ ਨਹੀਂ, ਵਿਚਾਰ ਦੇ 'ਚ ਹੀ ਪ੍ਰਮਾਤਮਾ ਨਹੀਂ ਹੈ ਤਾਂ ਕਿਰਦਾਰ ਦੇ 'ਚ ਪ੍ਰਮਾਤਮਾ ਪ੍ਰਗਟ ਵੀ ਨਹੀਂ ਹੋ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੋਚਣੀ 'ਚ ਹੀ ਪ੍ਰਮਾਤਮਾ ਨਹੀਂ, ਵਿਚਾਰਾਂ 'ਚ ਹੀ ਪ੍ਰਮਾਤਮਾ ਕੋਈ ਨਹੀਂ। ਉਹ ਦਿਆਲੂ ਹੈ, ਰਹੀਮ ਹੈ, ਕਰੀਮ ਹੈ, ਨਿਰਵੈਰ ਹੈ, ਨਿਰਭੈ ਹੈ, ਇਸ ਤਰ੍ਹਾਂ ਦੀ ਵਿਚਾਰ ਹੀ ਕੋਈ ਨਹੀਂ, ਇਸ ਤਰ੍ਹਾਂ ਦੀ ਸੋਚਣੀ ਕੋਈ ਨਹੀਂ। ਉਹ ਸਮਦ੍ਰਿਸ਼ਟ ਹੈ, ਐਸੀ ਸੋਚਣੀ ਕੋਈ ਨਹੀਂ, ਐਸੇ ਵਿਚਾਰ ਹੀ ਨਹੀਂ ਚੱਲਦੇ ਪਏ। ਇਸ ਮਨੁੱਖ ਦੇ ਕਿਰਦਾਰ ਦੀ ਸਮਦ੍ਰਿਸ਼ਟੀ ਨਹੀਂ ਪ੍ਰਗਟ ਹੋਵੇਗੀ, ਨਿਰਵੈਰਤਾ ਨਹੀਂ ਪ੍ਰਗਟ ਹੋਵੇਗੀ, ਕਿਉਂਕਿ ਵਿਚਾਰ ਦੇ 'ਚ ਹੀ ਨਹੀਂ। ਜੋ ਚੀਜ਼ ਵਿਚਾਰ ਦੇ 'ਚ ਨਹੀਂ, ਉਹ ਕਿਰਦਾਰ ਦੇ 'ਚ ਨਹੀਂ ਆਉਂਦੀ। ਹੁਣ ਮੈਂ ਹੋਰ ਵੀ ਅਰਜ਼ ਕਰਦਾ, ਇਸ ਨੂੰ ਧਾਰਮਿਕ ਲੋਕ ਇਸ ਤਰ੍ਹਾਂ ਕਹਿੰਦੇ ਨੇ, ਜੋ ਵਿਚਾਰ ਹੈ ਉਹੀ ਕ੍ਰਿਤ ਬਣਦੇ ਨੇ। ਪਰ ਕਦੀ-ਕਦੀ ਐਸਾ ਹੁੰਦਾ ਹੈ ਜੋ ਵਿਚਾਰ ਦੇ 'ਚ ਹੈ ਉਹ ਕ੍ਰਿਤ ਦੇ 'ਚ ਨਹੀਂ ਹੈ, ਔਰ ਜੋ ਕ੍ਰਿਤ ਦੇ 'ਚ ਹੈ ਉਹ ਵਿਚਾਰ ਦੇ 'ਚ ਨਹੀਂ ਹੈ। ਕਦੀ-ਕਦੀ ਐਸਾ ਹੋ ਜਾਂਦਾ ਹੈ। ਅਗਰ ਐਸਾ ਹੈ ਤੇ ਇਸ ਨੂੰ ਗੁਰਬਾਣੀ ਨੇ ਕਿਹਾ ਪਖੰਡ। ਮਨੁੱਖ ਪਖੰਡ ਕਰ ਸਕਦਾ ਹੈ, ਕੋਈ ਪਸ਼ੂ ਪਖੰਡ ਨਹੀਂ ਕਰ ਸਕਦਾ, ਕੋਈ ਕੀੜਾ ਮਕੌੜਾ ਪਖੰਡ ਨਹੀਂ ਕਰ ਸਕਦਾ। ਕ੍ਰਿਤ ਦੇ ਵਿੱਚ ਇਹ ਦਾਨ ਕਰ ਸਕਦਾ ਹੈ, ਦਾਨੀ ਦਿਖਾਈ ਦੇ ਸਕਦਾ ਹੈ, ਵਿਚਾਰ ਦੇ ਤਲ ਤੇ ਹੋ ਸਕਦਾ ਹੈ ਬੇਈਮਾਨ ਹੋਵੇ, ਗੁਸਤਾਖੀ ਮਾਫ। ਕ੍ਰਿਤ ਦੇ ਵਿੱਚ ਦਿਖਾ ਸਕਦਾ ਹੈ ਮੈਂ ਸਤਸੰਗੀ ਹਾਂ, ਰੋਜ਼ ਦਾ ਸਤਸੰਗੀ ਹਾਂ, ਬੈਠਾ ਸਤਸੰਗ ਦੇ ਵਿੱਚ। ਹੋ ਸਕਦਾ ਹੈ ਵਿਚਾਰ ਦੇ ਤਲ ਤੇ ਕੁਸੰਗਤ ਚੱਲ ਰਹੀ ਹੋਵੇ, ਸਤਸੰਗ ਦੇ ਵਿੱਚ ਬੈਠਿਆਂ ਕੁਸੰਗਤ ਚੱਲ ਰਹੀ ਹੋਵੇ, ਵਿਚਾਰ ਦੇ ਤਲ ਤੇ, ਸੋਚਣੀ ਦੇ ਤਲ ਤੇ। ਕ੍ਰਿਤ ਦੇ ਵਿੱਚ ਚਲੋ ਇਹ ਮੱਥਾ ਟੇਕ ਰਿਹਾ ਹੈ, ਕੀਰਤਨ ਸੁਣ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਕਥਾ ਕਰ ਰਿਹਾ ਹੈ, ਕਥਾ ਸੁਣ ਰਿਹਾ ਹੈ, ਕ੍ਰਿਤ। ਲੇਕਿਨ ਵਿਚਾਰ ਬਿਲਕੁਲ ਇਸ ਤੋਂ ਉਲਟ ਨੇ, ਬਿਲਕੁਲ ਜੋ ਕੁਛ ਆਖ ਰਿਹਾ ਹੈ ਇਸ ਦੇ ਵਿਚਾਰ ਹੀ ਨਹੀਂ ਨੇ। ਝੁਕ ਰਿਹਾ ਹੈ ਲੇਕਿਨ ਗੁਰੂ ਤਸਲੀਮ ਹੀ ਨਹੀਂ ਹੈ, ਕਬੂਲ ਨਹੀਂ ਹੈ। ਕ੍ਰਿਤ ਦੇ ਵਿੱਚ ਕੁਛ ਹੋਰ ਤੇ ਵਿਚਾਰ ਦੇ ਵਿੱਚ ਕੁਛ ਹੋਰ, ਇਹਨੂੰ ਕਹਿੰਦੇ ਨੇ ਪਖੰਡ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ। ਇਹ ਜੋ ਪਖੰਡ ਦਿਖਾਈ ਦੇ ਰਿਹਾ ਹੈ ਕਿ ਕ੍ਰਿਤ ਦੇ ਵਿੱਚ ਧਰਮ ਦਿਖਾਈ ਦੇ ਰਿਹਾ ਹੈ, ਪਰ ਵਿਚਾਰ ਦੇ ਵਿੱਚ ਧਰਮ ਨਹੀਂ ਹੈ, ਪਖੰਡ ਹੈ। ਕ੍ਰਿਤ ਦੇ ਵਿੱਚ ਧਰਮ ਦਿਖਾਈ ਦੇ ਰਿਹਾ, ਜੋ ਦੀਸੈ, ਜੋ ਦਿਖਾਈ ਦੇ ਰਿਹਾ ਹੈ, ਤਾਂ ਦਿਖਾਈ ਕਿਹੜਾ ਦਿੰਦਾ ਇਹਨਾਂ ਅੱਖਾਂ ਨੂੰ? ਜੋ ਸਰੀਰ ਦੇ ਤਲ ਤੇ ਪ੍ਰਗਟ ਹੋਵੇ, ਜੋ ਮਨ ਦੇ ਤਲ ਤੇ ਉਹ ਦਿਖਾਈ ਨਹੀਂ ਦਿੰਦਾ। ਤੁਹਾਨੂੰ ਕੀ ਪਤਾ ਮੇਰੇ ਵਿਚਾਰ ਕੀ ਨੇ ਤੇ ਮੈਨੂੰ ਕੀ ਪਤਾ ਹੈ ਤੁਸੀਂ ਕੀ ਸੋਚ ਰਹੇ ਹੋ, ਤੁਹਾਡੇ ਵਿਚਾਰ ਕੀ ਨੇ, ਪਰ ਪਰਮਾਤਮਾ ਨੂੰ ਪਤਾ ਹੈ। ਕਹਿੰਦੇ ਨੇ ਸਤਸੰਗੀ ਦੇ ਅੰਦਰ, ਸੰਤ ਦੇ ਅੰਦਰ, ਭਗਤ ਦੇ ਅੰਦਰ, ਅਭਿਆਸੀ ਦੇ ਅੰਦਰ ਹਰ ਵਕਤ ਵਿਚਾਰ ਦਇਆ ਦੇ ਚੱਲਦੇ ਨੇ। ਕ੍ਰਿਤ ਦੇ ਵਿੱਚ ਕਦੀ ਕਦੀ ਉਹ ਪ੍ਰਗਟ ਕਰਦਾ ਹੈ ਜਿੱਥੇ ਕਿਧਰੇ ਲੋੜ ਪੈ ਜਾਏ। ਪਰ ਦੁਸ਼ਟ ਦੇ ਅੰਦਰ ਹਰ ਵਕਤ ਵਿਚਾਰਾਂ ਦੇ ਵਿੱਚ ਕਠੋਰਤਾ ਹੀ ਚੱਲਦੀ ਹੈ, ਦੁਸ਼ਟਪਣਾ ਚੱਲਦਾ ਹੈ, ਮਾੜੇ ਵਿਚਾਰ ਚੱਲਦੇ ਨੇ। ਕ੍ਰਿਤ ਦੇ ਵਿੱਚ ਕਦੀ ਕਦੀ ਉਹ ਪ੍ਰਗਟ ਕਰਦਾ ਹੈ ਜਿੱਥੇ ਉਸ ਦਾ ਮੌਕਾ ਬਣ ਜਾਏ। ਲਫ਼ਜ਼ ਮੈਂ ਫਿਰ ਦੁਹਰਾਵਾਂ, ਸੰਤ ਦੇ ਅੰਦਰ, ਭਗਤ ਦੇ ਅੰਦਰ ਦਇਆ ਦੇ ਵਿਚਾਰ ਹਰ ਵਕਤ ਚੱਲਦੇ ਨੇ, ਪ੍ਰੇਮ ਦੀ ਸੋਚਣੀ ਹਰ ਵਕਤ ਚੱਲਦੀ ਹੈ, ਨਿਰਵੈਰਤਾ ਹਰ ਵਕਤ ਪ੍ਰਗਟ ਹੁੰਦੀ ਹੈ, ਸਮਦ੍ਰਿਸ਼ਟੀ ਹਰ ਵਕਤ ਹੈ, ਪਰ ਕ੍ਰਿਤ ਦੇ ਵਿੱਚ ਉੱਥੇ ਹੀ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਏ, ਉਂਝ ਨਹੀਂ, ਕਿਉਂਕਿ ਉਂਝ ਲੋੜ ਹੀ ਨਹੀਂ ਕਿੱਥੇ ਉਹ ਕ੍ਰਿਤ ਦੇ ਵਿੱਚ ਪ੍ਰਗਟ ਕਰੇ ਆਪਣੀ ਦਇਆ ਨੂੰ, ਆਪਣੀ ਸਮਦ੍ਰਿਸ਼ਟੀ ਨੂੰ, ਆਪਣੇ ਪ੍ਰੇਮ ਨੂੰ। ਪਰ ਇੱਕ ਦੁਸ਼ਟ ਦੇ ਅੰਦਰ ਵਿਚਾਰ ਦੇ ਵਿੱਚ ਬੇਈਮਾਨੀ ਹਰ ਵਕਤ ਚੱਲਦੀ ਹੈ, ਵਿਚਾਰ ਦੇ ਚੋਰੀ ਹਰ ਵਕਤ ਚੱਲਦੀ ਹੈ, ਵਿਚਾਰ ਦੇ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਪਰ ਕ੍ਰਿਤ ਦੇ ਵਿੱਚ ਪ੍ਰਗਟ ਉੱਥੇ ਆਉਂਦਾ ਹੈ ਜਿੱਥੇ ਉਸ ਦੀ ਲੋੜ ਪੈ ਜਾਏ, ਜਿੱਥੇ ਉਸ ਦੀ ਗਰਜ਼ ਹੋਵੇ। ਉਹ ਦੁਸ਼ਟਪਣਾ ਕ੍ਰਿਤ ਦੇ ਤਲ ਤੇ ਪ੍ਰਗਟ ਕਰ ਛੱਡਦਾ ਹੈ। ਵਿਚਾਰ ਦੇ ਉੱਤੇ ਹਰ ਵਕਤ ਦੁਸ਼ਟਪਣਾ ਚੱਲ ਰਿਹਾ ਹੈ, ਕ੍ਰਿਤ ਦੇ ਤਲ ਤੇ ਕਿਧਰੇ ਕਿਧਰੇ ਪ੍ਰਗਟ ਕਰ ਛੱਡਦਾ ਹੈ। ਜਿਵੇਂ ਹੁਣ ਦਿਨਕਰ ਦੀ ਗਾਥਾ ਮੈਂ ਤੁਹਾਡੇ ਸਾਹਮਣੇ ਰੱਖੀ, ਵਿਚਾਰ ਤੇ ਉਸ ਦੇ ਅੰਦਰ ਹਰ ਵਕਤ ਚੱਲ ਰਿਹਾ ਸੀ, ਕ੍ਰਿਤ ਦੇ ਤਲ ਤੇ ਇੱਕ ਦਿਨ ਪ੍ਰਗਟ ਕਰ ਬੈਠਾ। ਵਿਚਾਰ ਦੇ ਵਿੱਚ ਦਇਆ ਹਰ ਵਕਤ ਚੱਲਦੀ ਹੈ ਅਭਿਆਸੀ ਦੇ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਕਰਦਾ ਹੈ। ਵਿਚਾਰ ਦੇ ਵਿੱਚ ਦੁਸ਼ਟਪਣਾ ਹਰ ਵਕਤ ਚੱਲਦਾ ਹੈ ਦੁਸ਼ਟ ਦੇ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਕਰਦਾ ਹੈ। ਲੇਕਿਨ ਕਦੀ ਕਦੀ ਐਸਾ ਹੁੰਦਾ ਹੈ ਵਿਚਾਰ ਦੇ ਵਿੱਚ ਤੇ ਕਠੋਰਤਾ ਚੱਲ ਰਹੀ ਹੈ, ਚੋਰੀ ਚੱਲ ਰਹੀ ਹੈ, ਕ੍ਰਿਤ ਦੇ ਤਲ ਤੇ ਦਾਨ ਪ੍ਰਗਟ ਹੋ ਰਿਹਾ ਹੈ, ਪਖੰਡ। ਵਿਚਾਰ ਦੇ ਤੇ ਕੋਈ ਪ੍ਰਮਾਤਮਾ ਨਹੀਂ, ਨਾ ਕੋਈ ਪ੍ਰਮਾਤਮਾ ਦੀ ਮਹਿਮਾ ਤੇ ਨਾ ਹੀ ਪ੍ਰਮਾਤਮਾ ਤੋਂ ਇਹ ਮੁਤਾਸਰ ਹੈ। ਕ੍ਰਿਤ ਦੇ ਵਿੱਚ ਗੁਰਦੁਆਰੇ ਆਇਆ ਹੈ, ਇਹਨੂੰ ਕਹਿੰਦੇ ਨੇ ਪਖੰਡ। ਰੱਬ ਦੇ ਗੁਣਾਂ ਤੋਂ ਪ੍ਰਭਾਵਿਤ ਨਹੀਂ ਹੈ, ਪਰਮਾਤਮਾ ਦੇ ਗੁਣਾਂ ਤੋਂ ਪ੍ਰਭਾਵਿਤ ਨਹੀਂ ਹੈ, ਮੰਦਰ ਮਸਜਿਦ ਗੁਰਦੁਆਰੇ ਚ ਆ ਗਿਆ ਹੈ।
ਇਹ ਮਸਜਿਦ ਵਿੱਚ ਆਵਣਾ ਪਖੰਡ, ਇਹ ਮੰਦਰ ਦੇ ਵਿੱਚ ਆਵਣਾ ਪਖੰਡ, ਇਹ ਗੁਰਦੁਆਰੇ 'ਚ ਆਵਣਾ ਪਖੰਡ, ਕਿਉਂਕਿ ਰੱਬ ਦੇ ਗੁਣਾਂ ਤੋਂ ਤੇ ਪ੍ਰਭਾਵਿਤ ਹੈ ਨਹੀਂ, ਰੱਬ ਕਰਕੇ ਨਹੀਂ ਆਇਆ। ਔਰ ਉਸ ਦੇ ਵਿਚਾਰ ਵੀ ਨਹੀਂ ਚੱਲਦੇ ਇਸ ਦੇ ਅੰਦਰ, ਉਸ ਦੀ ਸੋਚਣੀ ਵੀ ਨਹੀਂ ਹੈ, ਉਸ ਦਾ ਚਿੰਤਨ ਵੀ ਨਹੀਂ ਹੈ, ਲੇਕਿਨ ਫਿਰ ਵੀ ਧਾਰਮਿਕ ਕਰਮ ਇਹ ਕਰ ਰਿਹਾ ਹੈ ਔਰ ਧਾਰਮਿਕ ਤਲ ਤੇ ਕੁਝ ਵੀ ਕਰ ਰਿਹਾ ਹੈ, ਇਹਨੂੰ ਕਹਿੰਦੇ ਨੇ ਪਖੰਡ। ਅੱਖਾਂ ਨਾਲ ਦਿਖਾਈ ਦੇ ਰਿਹਾ ਹੈ, ਧਾਰਮਿਕ ਕਰਮ ਹੈ, ਪਰ ਇਸ ਧਾਰਮਿਕ ਕਰਮ ਦੀ ਕੋਈ ਬੁਨਿਆਦ ਨਹੀਂ ਹੈ, ਜੜ ਨਹੀਂ, ਕਿਉਂਕਿ ਵਿਚਾਰ ਦੇ ਵਿੱਚ ਤਾਂ ਹੈ ਨਹੀਂ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ। ਇਹ ਜੋ ਦਿਖਾਈ ਦੇ ਰਿਹਾ ਪਖੰਡ, ਵਿਚਾਰ ਦੇ ਚ ਨਹੀਂ ਹੈ। ਵਿਚਾਰ ਪਹਿਲੇ ਹੋਵਨ ਤੇ ਉਹ ਕਿਰਦਾਰ ਬਣੇ, ਉਸ ਕਿਰਦਾਰ ਦੀ ਬੁਨਿਆਦ ਚਾਹੇ ਸ਼ੁਭ ਹੈ ਤੇ ਚਾਹੇ ਅਸ਼ੁਭ ਹੈ। ਕਈ ਦਫਾ ਐਸਾ ਹੁੰਦਾ ਹੈ ਕ੍ਰਿਤ ਦੇ ਚ ਅਸ਼ੁਭ ਹੋ ਗਿਆ, ਲੇਕਿਨ ਵਿਚਾਰ ਦੇ ਚ ਅਸ਼ੁਭ ਨਹੀਂ ਸੀ, ਤਾਂ ਮੈਂ ਅਰਜ਼ ਕਰਾਂ ਉਸ ਨੂੰ ਅਸ਼ੁਭ ਨਹੀਂ ਕਹਿ ਸਕਦੇ ਸੀ। ਕ੍ਰਿਤ ਦੇ ਚ ਪਾਪ ਹੋ ਗਿਆ, ਲੇਕਿਨ ਵਿਚਾਰ ਦੇ ਚ ਪਾਪ ਨਹੀਂ ਸੀ, ਤਾਂ ਇਹ ਪਾਪ ਨਹੀਂ ਹੈ। ਕਮ ਸੇ ਕਮ ਪਰਮਾਤਮਾ ਦੀ ਦੁਨੀਆ 'ਚ ਪਾਪ ਨਹੀਂ ਹੈ। ਇੱਕ ਉਦਾਹਰਣ ਮੈਂ ਦੇ ਦਿਆਂ। ਛੇਵੇਂ ਪਾਤਸ਼ਾਹ ਦੇ ਘੋੜੇ ਦੀ ਲਗਾਮ ਇੱਕ ਬਿਰਧ ਮਾਤਾ ਨੇ ਪਕੜ ਲਈ, ਲੰਬੀ ਚੌਕੜੀ ਗਾਥਾ ਹੈ, ਸਾਖੀ ਹੈ। ਤੇ ਮਾਤਾ ਪਤਾ ਕੀ ਕਹਿਣ ਲੱਗ ਪਈ ਹੱਥ ਜੋੜ ਕੇ, ਤੂੰ ਪਤਤ ਮੈਂ ਪਤਤ ਪਾਵਨ, ਤੂੰ ਪਤਤ ਮੈਂ ਪਤਤ ਪਾਵਨ। ਹੁਣ ਸਿੱਧਾ ਹੀ ਗਾਲਾਂ ਕੱਢਣ ਵਾਲੀ ਗੱਲ ਹੈ, ਗੁਰੂ ਨੂੰ ਆਖਣਾ ਤੂੰ ਪਾਪੀ ਹੈ, ਕਹੀ ਜਾ ਰਹੀ ਹੈ ਤੂੰ ਪਤਤ ਮੈਂ ਪਤਤ ਪਾਵਨ, ਤੂੰ ਪਤਤ ਮੈਂ ਪਤਤ ਪਾਵਨ, ਮੈਂ ਤੇਰੇ ਪਾਪ ਧੋਣ ਵਾਲੀ। ਸੇਵਾਦਾਰ ਨੇ ਪਕੜ ਲਿਆ, ਪਿੱਛੇ ਖਿੱਚ ਕੇ ਜੋ ਹੈ ਸੁੱਟਿਆ, ਮੂਰਖ ਇਹ ਕੀ ਆਖ ਰਹੀ ਹੈ? ਛੇਵੇਂ ਪਾਤਸ਼ਾਹ ਕਹਿਣ ਲੱਗੇ, ਬੜਾ ਸੋਹਣਾ ਸੰਬੰਧ ਜੁੜਿਆ ਹੋਇਆ ਸੀ, ਇਹ ਤੂੰ ਕੀ ਕੀਤਾ? ਆਣ ਦੇ ਇਸ ਕੋਲ ਮੇਰੇ, ਇਹ ਠੀਕ ਕਹਿ ਰਹੀ ਹੈ ਜੋ ਕੁਛ, ਇਸ ਦੇ ਜੋ ਵਿਚਾਰ ਨੇ ਮੈਂ ਦੇਖ ਲੈਣਾ। ਤੂੰ ਕ੍ਰਿਤ ਦੇਖਦਾ ਪਿਆ, ਅਸੀਂ ਵਿਚਾਰ ਦੇਖਦੇ ਹਾਂ, ਛੱਡ ਇਸ ਦੀ ਕ੍ਰਿਤ ਨੂੰ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਬਾਣੇ। ਬਾਹਰੋਂ ਗੁਸਤਾਖੀ ਕਰ ਗਏ, ਬਾਹਰੋਂ ਗਲਤ ਬਿਆਨੀ ਹੋ ਗਈ ਹੈ, ਵਿਚਾਰ ਦੇ ਤਲ ਤੇ ਨਹੀਂ ਸੀ, ਸੋਚਣੀ ਦੇ ਤਲ ਤੇ ਨਹੀਂ ਸੀ। ਕਈ ਦਫਾ ਮਨੁੱਖ ਬਾਹਰ ਬੜੀ ਨੇਕੀ ਕਰ ਰਿਹਾ ਹੈ, ਭਲਾਈ ਕਰ ਰਿਹਾ ਹੈ, ਪਰ ਸੋਚਣੀ ਦੇ ਤਲ ਤੇ ਨਹੀਂ ਹੈ, ਵਿਚਾਰ ਦੇ ਤਲ ਤੇ ਨਹੀਂ ਹੈ। ਬਾਹਰ ਤਾਂ ਬਹੁਤ ਭਲਾ ਕਰ ਰਿਹਾ ਹੈ, ਪਰ ਇਹ ਭਲਾਈ ਉਸਦੇ ਵਿਚਾਰਾਂ ਦੇ ਚ ਨਹੀਂ, ਉਸਦੀ ਸੋਚਣੀ ਨਹੀਂ, ਉਸਦੀ ਕੋਈ ਬੁਨਿਆਦ ਨਹੀਂ ਹੈ।